ਨਹੀਂ, ਪਰ ਇਹ ਇਹ ਵੀ ਹੁਕਮ ਆਉਂਦਾ ਵੀ ਹੁਣ ਇਹਦਾ ਵੀਜ਼ਾ ਲਵਾਉਣਾ, ਇਹਦਾ ਨਹੀਂ ਲਵਾਉਣਾ। ਕਿਤੇ ਲੋਕਾਂ ਨੂੰ ਉਹ ਇਹ ਵੀ ਕਹਿੰਦੇ ਵੀ ਬਾਈ ਜੇ ਤੁਸੀਂ ਮੇਰੇ ਕੋਲੋਂ ਪਾਸਪੋਰਟ ਲਿਜਾਣ ਦੇ ਬਜਾਏ ਆਪਣੇ ਕਾਗਜ਼ ਪੂਰੇ ਕਰੋ, ਮਿਹਨਤ ਕਰੋ, ਤੇ ਬਾਬੇ ਦੇ ਵੀਜ਼ੇ ਤੁੱਕੇ ਨਾਲ ਰਿਜੈਕਟ ਹੁੰਦੇ ਨੇ ਤਾਂ ਅਸੀਂ ਲਵਾ ਕੇ ਦੇਵਾਂਗੇ। ਇਸ ਤਰ੍ਹਾਂ ਦੇ ਮੀਮ ਬਣ ਰਹੇ ਨੇ, ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ। ਨਹੀਂ, ਪਰ ਲੋਕਾਂ ਦਾ ਵੱਡਾ ਸਵਾਲ ਹੈ ਵੀ ਬਾਬਾ ਜੀ ਨੂੰ ਇਹ ਕਿਉਂ ਨਹੀਂ ਪਤਾ ਲੱਗਿਆ ਵੀ ਕੱਲ੍ਹ ਮੇਰੀ ਲੜਾਈ ਹੋਣੀ ਆ? ਜੇ ਉਹ ਇੰਨੇ ਜਾਨੀ ਜਾਨ ਨੇ, ਇੰਨੇ ਹੀ ਉਹਨਾਂ ਨੂੰ ਦੁਨਿਆਵੀ ਗਿਆਨ ਆ, ਉਹ ਲੋਕਾਂ ਤੇ ਇੰਨੀ ਮਿਹਰ ਭਰਿਆ ਹੱਥ ਰੱਖਦੇ।
ਬਸ ਇੱਕ ਸਾਈਂ ਜੀ ਇਹੀ ਗੱਲ ਕਹਿੰਦੇ ਨੇ ਵੀ ਜੋ ਦਿਲ ਤੋਂ ਅਰਦਾਸ ਕਰੋ ਤੇ ਉਹਨਾਂ ਦੇ ਸਾਰੇ ਕੰਮ ਬਣ ਜਾਂਦੇ, ਸਾਰਿਆਂ ਦੇ ਵੀਜ਼ੇ ਲੱਗ ਜਾਂਦੇ। ਸਾਡੇ ਦਰਬਾਰ ਦੇ ਵਿੱਚ ਉੱਥੇ ਬਾਬੇ ਨਾਨਕ ਦਾ ਵੀ ਪ੍ਰਚਾਰ ਕਰਦੇ ਨੇ, ਉੱਥੇ ਬਾਬੇ ਨਾਨਕ ਦੀ ਫੋਟੋ ਰੱਖੀ ਹੋਈ। ਕੀ ਖਬਰ ਥੋੜ੍ਹੀ ਸ਼ਰਧੇ 'ਚ ਕਮੀ ਰਹਿ ਗਈ।
ਪਰ ਲੱਗਦਾ ਨਹੀਂ ਹੈਗਾ ਬਾਬਾ ਜੀ ਨੂੰ ਇਸ ਚੀਜ਼ ਤੇ ਕੰਟਰੋਲ ਕਰਨਾ ਚਾਹੀਦਾ, ਉਹਨਾਂ ਨੂੰ ਲੋਕਾਂ ਨੂੰ ਅਵੇਅਰ ਕਰਨਾ ਚਾਹੀਦਾ ਕਿ ਭਾਈ ਮੇਰੇ ਕੋਲੇ ਕੁਝ ਨਹੀਂ ਹੈਗਾ, ਵੀਜ਼ੇ ਮੈਂ ਨਹੀਂ ਲਵਾਉਂਦਾ, ਤੁਸੀਂ ਇੱਥੇ ਪਾਸਪੋਰਟ ਹੀ ਨਾ ਲੈ ਕੇ ਆਇਆ ਕਰੋ, ਕੋਈ ਬਾਹਰ ਲਿਖਤੀ ਕੇ ਵੀ ਬੋਰਡ ਲਾ ਸਕਦੇ ਨੇ।
ਅਰਦਾਸ ਇਹ ਲਾਉਂਦੇ ਨੇ ਵੀ ਉਹ ਕਹਿੰਦਾ ਦਾਤਾ ਭਲੀ ਕਰੇ ਭਾਈ ਤੇਰਾ ਹੋ ਜੂ ਕੰਮ, ਬਸ ਇੰਨੀ ਗੱਲ ਕਹਿ।
ਠੀਕ। ਪਰ ਤੁਸੀਂ ਉੱਥੇ ਦਸ ਸਾਲ ਤੋਂ ਗਾ ਰਹੇ ਹੋ, ਫਿਰ ਲੋਕਾਂ ਦੇ ਬੜਾ ਸਵਾਲ ਹੋਣਾ ਵੀ ਗਨੀ ਦਾ ਵੀਜ਼ਾ ਕਿਉਂ ਨਹੀਂ ਲਵਾਇਆ?
ਕਦੇ ਵੀ ਉਹਨਾਂ ਨੇ ਆਪਦੇ ਪਿੱਛੇ ਕਦੇ ਨਹੀਂ ਕਿਹਾ ਵੀ ਮੈਨੂੰ ਮੰਨੋ ਨਾ, ਉਹਨਾਂ ਨੇ ਹਮੇਸ਼ਾ ਕਿਹਾ ਵੀ ਤੁਸੀਂ ਬਾਬੇ ਨਾਨਕ ਦੇ ਲੜ ਲੱਗੇ ਤਾਂ ਬਾਬੇ ਨਾਨਕ ਦੀ ਸੇਵਾ ਕਰੋ ਤੇ ਬਾਬੇ ਨਾਨਕ ਨੂੰ ਪੂਜੋ।
ਤੇ ਅਕਸਰ ਕਦੋਂ ਦਾ ਸਿਲਸਿਲਾ, ਇਹ ਕਦੋਂ ਕੁ ਦਾ ਸਿਲਸਿਲਾ ਸ਼ੁਰੂ ਹੋ ਗਿਆ ਉੱਥੇ ਪਾਸਪੋਰਟ ਵਾਲਾ? ਮੇਰੇ ਖਿਆਲ ਪਹਿਲਾਂ ਹੈ ਨਹੀਂ ਸੀ ਇਹ।
ਇਹ ਮੇਰੇ ਹਿਸਾਬ ਨਾਲ ਜੀ ਜਦੋਂ ਵੀ ਬਾਬਾ ਜੀ ਕੋਈ ਵੀ ਚੀਜ਼ ਆਉਂਦਾ, ਕੋਈ ਆਪਣੀ ਸ਼ਰਧਾ ਨਾਲ ਲੈ ਕੇ ਆਉਂਦਾ ਵੀ ਬਾਬਾ ਜੀ ਮੇਰਾ ਆਹ ਕੰਮ ਹੋ ਜੇ, ਅਤੇ ਉਹਦੇ ਵਿੱਚ ਲੋਕ ਪਾਸਵਰਡ ਵੀ ਲੈਂਦੇ ਸੀ, ਜਿਹਦੇ ਵਿੱਚ ਸਾਰੇ ਕਹਿੰਦੇ ਬਾਬਾ ਜੀ, ਬਾਬਾ ਜੀ ਕਹਿੰਦੇ ਵੀ ਹੱਥ ਧਰਦੇ ਸੀ, ਹੋ ਜਾਂਦੀ ਮੁਰਾਦ ਪੂਰੀ।
ਹੂੰ ਠੀਕ ਹੈ। ਹੂੰ ਠੀਕ ਹੈ।
ਕਈਆਂ ਦੀ ਸ਼ਰਧਾ ਬਣ ਗਈ ਅਤੇ ਕਈਆਂ ਨੂੰ ਇਹ ਲੱਗੇ ਵੀ ਯਾਰ ਬਾਬਾ ਜੀ ਨੇ ਹੱਥ ਲਾਇਆ ਸਾਡਾ ਕੰਮ ਹੋਣ ਲੱਗ ਗਿਆ।
ਹੂੰ ਠੀਕ ਹੈ।
ਜਿਹੜੀ ਵੀ ਚੀਜ਼ ਲਿਆਉਂਦੇ ਆ ਬਾਬੇ ਨੂੰ ਪੁੱਛ ਕੇ ਕੰਮ ਕਰਦੇ ਨੇ। ਕੋਈ ਜੇ ਕੋਈ ਗੱਡੀ ਲੈ ਕੇ ਆਉਂਦਾ ਤਾਂ ਬਾਬੇ ਨੂੰ, ਬਾਬਾ ਜੀ ਅੱਜ ਅਸੀਂ ਸਾਡੀ ਗੱਡੀ 'ਚ ਬੈਠੋ। ਲੋਕਾਂ ਦੀ ਸ਼ਰਧਾ ਹੈ।
ਹਾਂ, ਪਰ ਨਹੀਂ ਲੱਗਦਾ ਨਹੀਂ ਹੈਗਾ ਵੀ ਇਹ ਅੰਨੀ ਸ਼ਰਧਾ ਦਾ ਕਿਤੇ ਨਾ ਕਿਤੇ ਬਾਬਾ ਜੀ ਨੂੰ ਵੀ ਇਲਮ ਚਾਹੀਦਾ ਸੀ ਵੀ ਉਹ ਲੋਕਾਂ ਨੂੰ ਗਿਆਨ ਵੀ ਵੰਡਦੇ ਥੋੜ੍ਹਾ ਜਿਹਾ। ਕਿਤੇ ਲੋਕਾਂ ਨੂੰ ਉਹ ਇਹ ਵੀ ਕਹਿੰਦੇ ਵੀ ਬਾਈ ਜੇ ਤੁਸੀਂ ਮੇਰੇ ਕੋਲੋਂ ਪਾਸਪੋਰਟ ਲਿਜਾਣ ਦੇ ਬਜਾਏ ਆਪਣੇ ਕਾਗਜ਼ ਪੂਰੇ ਕਰੋ, ਮਿਹਨਤ ਕਰੋ, ਕਿਉਂਕਿ ਬਹੁਤ ਸਾਰੇ ਲੋਕ ਹੁਣ ਇਹ ਕਹਿ ਰਹੇ ਨੇ ਕਿ ਜੇ ਬਾਬੇ ਦੇ ਵੀਜ਼ੇ ਰਿਜੈਕਟ ਹੋ ਗਏ ਤਾਂ ਵੀਜ਼ਿਆਂ ਵਾਲੀਆਂ ਕੰਪਨੀਆਂ ਨੇ ਤਾਂ ਉਹ ਇਹ ਕਹਿ ਰਹੀਆਂ ਨੇ ਕਿ ਜੇ ਬਾਬੇ ਦੇ ਵੀਜ਼ੇ ਤੁੱਕੇ ਨਾਲ ਰਿਜੈਕਟ ਹੁੰਦੇ ਨੇ ਤਾਂ ਅਸੀਂ ਲਵਾ ਕੇ ਦੇਵਾਂਗੇ। ਇਸ ਤਰ੍ਹਾਂ ਦੇ ਮੀਮ ਬਣ ਰਹੇ ਨੇ, ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ। ਕਿੰਨਾ ਕੁ ਲੱਗਦਾ ਵੀ ਇੱਕ ਵੀਜ਼ਿਆਂ ਵਾਲੀ ਗੱਲ ਕਰਕੇ ਬਾਬਾ ਜੀ ਦਾ ਗ੍ਰਾਫ ਬਹੁਤ ਜਿਹੜਾ ਨੀਚੇ ਜਾਊਗਾ?
ਮੈਨੂੰ ਇੱਦਾਂ ਲੱਗਦਾ ਜੀ ਵੀ ਜਦੋਂ ਇੱਕ ਬੰਦੇ ਦਾ ਕੰਮ ਬਣ ਜਾ, ਹੈ ਨਾ ਜੀ, ਜਦੋਂ ਇੱਕ ਬੰਦੇ ਦਾ ਕੰਮ ਬਣਦਾ ਤਾਂ ਅਤੇ ਉਹ ਦਸ ਲੋਕਾਂ ਨੂੰ ਕਹਿੰਦਾ ਜਾ ਕੇ ਵੀ ਯਾਰ ਤੁਸੀਂ ਬਾਬਾ ਜੀ ਕੋਲ ਜਾਓ, ਅਤੇ ਉਹ ਦਸ ਜੇ ਆਉਣਗੇ ਤਾਂ ਉਹ ਸੌ ਕੋਲੇ ਕਹਿੰਦਾ, ਉਹ ਲੱਖਾਂ ਕੋਲੇ ਕਹਿੰਦਾ, ਫਿਰ ਹਜ਼ਾਰਾਂ ਤੱਕ ਪਹੁੰਚਦੀ ਗੱਲ।
ਹੂੰ ਠੀਕ ਹੈ। ਠੀਕ ਹੈ। ਨਹੀਂ ਲੱਗਦਾ ਇਹ ਇਸ ਚੀਜ਼ ਨੂੰ, ਚਲੋ ਇੱਕ ਗਨੀ ਆਫ the record ਸਵਾਲ ਆ ਵੀ ਇਸ ਚੀਜ਼ ਨੂੰ ਮੰਨਦੇ ਹੋ ਵੀ ਸਾਡੇ ਲੋਕ ਇੰਨੇ ਕੁ ਮੰਦਬੁੱਧੀ ਹੋ ਗਏ ਨੇ ਵੀ ਉਹ ਦੇਹਧਾਰੀ ਲੋਕਾਂ ਦੇ ਵਿੱਚ ਇੰਨੀ ਆਪਣੀ ਸ਼ਰਧਾ ਬਣਾ ਲਈ ਵੀ ਆਪਣੀਆਂ ਮਿਹਨਤਾਂ ਨੂੰ ਠੁਕਰਾ ਕੇ ਜਾਂ ਜਿਹੜਾ ਉਹਦੇ ਮਾਂ ਪਿਓ ਨੇ ਗੁਣ ਸਿਖਾਏ ਨੇ ਜਾਂ ਉਹਨਾਂ ਦੇ ਮਾਂ ਪਿਓ ਦੀ ਸ਼ਰਧਾ ਵੀ ਉਹਨਾਂ ਨੂੰ ਐਂ ਲੱਗਣ ਲੱਗ ਪਿਆ ਵੀ ਸਾਡਾ ਵੀਜ਼ਾ ਬਾਕਰਪੁਰੋਂ ਹੀ ਲੱਗਣਾ।
ਮੇਰੇ ਹਿਸਾਬ ਨਾਲ ਜੀ ਮੈਨੂੰ ਇੱਦਾਂ ਲੱਗਦਾ ਵੀ ਜਿਹੜੀ ਚੀਜ਼ਾਂ ਉੱਥੇ ਨਾ ਤਾਂ ਮਾਂ ਪਿਓ ਤੋਂ ਬਾਹਰ ਕੀਤੇ ਜਾਂਦਾ ਬੱਚੇ ਨੂੰ, ਹੈ ਨਾ, ਅਤੇ ਨਾ ਹੀ ਉਹਨੂੰ ਕਦੇ ਇਹ ਸਿਖਾਇਆ ਜਾਂਦਾ ਵੀ ਤੂੰ ਆਹ ਮਾੜੇ ਕੰਮ ਕਰ।
ਹੂੰ ਹੂੰ
ਬਸ ਇੱਕ ਸਾਈਂ ਜੀ ਇਹੀ ਗੱਲ ਕਹਿੰਦੇ ਨੇ ਵੀ ਜੋ ਦਿਲ ਤੋਂ ਅਰਦਾਸ ਕਰੋ ਅਤੇ ਉਹਨਾਂ ਦੇ ਸਾਰੇ ਕੰਮ ਬਣ ਜਾਂਦੇ ਆ, ਸਾਰਿਆਂ ਦੇ ਵੀਜ਼ੇ ਲੱਗ ਜਾਂਦੇ।
ਹੂੰ
ਉਹਨਾਂ ਤੋਂ ਸਿਰਫ ਦਿਲ ਤੋਂ ਅਰਦਾਸ ਕਰਵਾ ਰਹਿੰਦੇ ਆ।
ਹੂੰ
ਸਾਡੇ ਉੱਥੇ ਸੰਤ ਕਾਲੀ ਕਮਲੀ ਵਾਲੇ ਜਿਹੜੇ ਸਭ 'ਤੇ ਕਿਰਪਾ ਰੱਖਦੇ ਨੇ।
ਠੀਕ ਹੈ। ਹੂੰ
ਅਤੇ ਉਦੋਂ ਵੱਡੀ ਗੱਲ ਇਹ ਹੈ, ਸਾਡੇ ਦਰਬਾਰ ਦੇ ਵਿੱਚ ਉੱਥੇ ਬਾਬੇ ਨਾਨਕ ਦਾ ਵੀ ਪ੍ਰਚਾਰ ਕਰਦੇ ਨੇ, ਉੱਥੇ ਬਾਬੇ ਨਾਨਕ ਦੀ ਫੋਟੋ ਰੱਖੀ ਵੀ, ਉੱਥੇ ਬਾਬੇ ਨਾਨਕ ਦੀ ਵੀ ਕੀ ਖਬਰ ਆ, ਉਹਦੇ ਮੂਹਰੇ ਅਰਦਾਸ ਕਰਦੇ, ਕੀ ਕਰਦਾ ਬਾਬਾ ਨਾਨਕ ਹੀ ਪੂਰੀ ਕਰ ਦਿੰਦਾ ਸਾਰਿਆਂ ਦੀ।
ਹੂੰ ਠੀਕ ਹੈ। ਹੂੰ ਠੀਕ ਹੈ। ਨਹੀਂ, ਪਰ ਲੱਗਦਾ ਨਹੀਂ ਹੈਗਾ ਜਿੱਥੇ ਉੱਥੇ ਬਾਬਿਆਂ ਦੀ ਗੱਲ ਹੋ ਰਹੀ ਆ ਤਾਂ ਉੱਥੇ ਜਿਹੜੇ ਬਾਬੇ ਨੇ ਜਾਂ ਪੀਰ ਫਕੀਰ ਨੇ ਜਾਂ ਸਾਡੇ ਸਾਈਂ ਲੋਕ ਨੇ, ਗੁਰੂ ਲੋਕ ਨੇ, ਉਹਨਾਂ ਨੇ ਤਾਂ ਸਾਨੂੰ ਸੱਚ ਦੇ ਮਾਰਗ ਤੇ ਚੱਲਣਾ ਸਿਖਾਇਆ। ਜੇ ਉਹਨਾਂ ਦੀ ਪੂਜਾ ਕਰਦੇ ਨੇ ਤਾਂ ਫਿਰ ਉਹਨਾਂ ਨੇ ਤਾਂ ਸਾਰੀਆਂ ਮੁਸੀਬਤਾਂ ਆਪਣੇ ਆਪ ਤੇ ਝੱਲੀਆਂ ਨੇ। ਉਹਨਾਂ ਨੂੰ ਤਾਂ ਦੁਨੀਆ ਨੇ ਮਾੜਾ ਵੀ ਕਿਹਾ, ਉਹਨਾਂ ਨੇ ਹੱਸ ਕੇ ਕਬੂਲ ਕੀਤਾ। ਪਰ ਪਿੱਛੇ ਜੇ ਇੱਕ ਬਾਬਾ ਜੀ ਦੀ ਵੀਡੀਓ ਆ ਰਹੀ ਆ, ਉਹ 'ਚ ਬਾਬਾ ਜੀ ਬੜੇ ਔਖੇ ਭਾਰੇ ਹੋ ਰਹੇ ਨੇ। ਲੱਗਦਾ ਨਹੀਂ ਹੈਗਾ ਵੀ ਜੇ ਪੀਰ ਫਕੀਰ ਨੇ ਤਾਂ ਸਹਿਣਸ਼ੀਲਤਾ ਵੀ ਚਾਹੀਦੀ ਆ?
ਬਾਬਾ ਜੀ ਦੇਖੋ ਜੀ, ਵੀਡੀਓ ਜਿੱਦਾਂ ਬਣ ਗਈ ਲੋਕਾਂ ਨੇ ਉੱਦਾਂ ਹੀ ਕਰ ਲਈ ਤੇ ਪੇਸ਼ ਕਰ ਲਈ ਆਪਣੇ 'ਚ, ਹੈ ਨਾ ਜੀ।
ਹੂੰ ਠੀਕ ਹੈ। ਹੂੰ
ਉਹ ਜਿਹੜੀ ਵੀਡੀਓ ਦਾ ਤਰੀਕਾ ਇੱਕ ਇੱਕ ਬਾਬਾ ਜੀ ਉੱਧਰ ਛੁਡਾਉਣ ਜਾ ਰਹੇ ਸੀਗੇ।
ਹੂੰ ਠੀਕ ਹੈ। ਉਹ ਨਹੀਂ, ਉਹ ਮਸਲੇ ਬਾਰੇ ਚਲੋ ਤੁਸੀਂ ਥੋੜ੍ਹਾ ਜਿਹਾ ਉਹ ਦੱਸ ਦਿਓ ਵੀ ਕੀ ਮਸਲਾ ਸੀ, ਉਹ ਕਿਵੇਂ ਹੁੰਦਾ ਸਾਰਾ।
ਉਹ ਮਸਲਾ ਇੱਦਾਂ ਸੀ ਵੀ ਜਦੋਂ ਬਾਬਾ ਜੀ ਆ ਰਹੇ ਸੀ ਬਾਹਰ ਨੂੰ, ਆਪਣੇ ਦਰਬਾਰ ਨੂੰ ਆ ਰਹੇ ਸੀਗੇ, ਅਤੇ ਕੁਝ ਕੁ ਲੋਕਾਂ ਨੇ ਜਿਹੜੇ ਸ਼ਰਾਰਤੀ ਸੀਗੇ, ਉਹਨਾਂ ਨੂੰ ਪਤਾ ਸੀਗਾ ਵੀ ਅੱਜ ਕੱਲ੍ਹ ਜਿਹੜਾ ਨਾਮ ਆ ਬਾਬਾ ਜੀ ਦਾ, ਹੈ ਨਾ, ਵੀ ਕੀ ਖਬਰ ਹੈ ਇੱਥੋਂ ਕੰਟਰੋਵਰਸੀ ਨਾਲ ਕੁਛ, ਤੁਹਾਨੂੰ ਪਤਾ ਅੱਜ ਕੱਲ੍ਹ ਲੋਕ ਬਹੁਤ ਦਿਮਾਗ ਚਲਾ ਰਹੇ ਨੇ।
ਠੀਕ ਹੈ। ਹੂੰ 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 ਨਹੀਂ, ਉਹ ਕਾਰਨ ਕੀ ਹੋਇਆ? ਮਤਲਬ ਲੋਕਾਂ ਦਾ ਵਿਰੋਧ ਦਾ ਕੋਈ ਕਾਰਨ ਤਾਂ ਹੋਣਾ ਵੀ ਬਾਬਾ ਜੀ ਦੇ ਐਵੇਂ ਦਾ ਕੋਈ ਗੱਲ ਨਹੀਂ ਪੈਂਦਾ, ਸੁਰਿੰਦਰ ਸ਼ਾਹ ਦੀ ਕੋਈ ਗੱਲ।
ਹੁਣ ਉਹ ਦੇਖੋ ਜੀ, ਪਹਿਲੀ ਗੱਲ ਤਾਂ ਉਹ ਹੈਗੇ ਪਿੰਡ ਦੇ ਬੰਦੇ
ਠੀਕ ਹੈ, ਉਸੇ ਬਾਕਰਪੁਰ ਦੇ।
ਉਸ ਬਾਕਰਪੁਰ ਦੇ।
ਹੂੰ
ਹੁਣ ਪਿੰਡ ਦੇ ਬੰਦੇ ਆ, ਹੁਣ ਤੁਹਾਨੂੰ ਪਤਾ ਜੀ ਅੱਜ ਕੱਲ੍ਹ ਆਪਦਾ ਬੰਦਾ ਜਿਹੜਾ ਆਪਦਾ ਹੁੰਦਾ ਉਹ ਘੱਟ ਦੇਖ ਕੇ ਰਾਜ਼ੀ ਹੁੰਦਾ, ਹੈ ਨਾ, ਜਿਹੜੇ ਬਾਹਰਲੇ ਹੁੰਦੇ ਉਹਨਾਂ ਨੇ ਜ਼ਿਆਦਾ ਪਿਆਰ ਦੇਣਾ ਹੁੰਦਾ।
ਹੂੰ ਠੀਕ ਹੈ।
ਹੁਣ ਬਾਬਾ ਜੀ ਆ ਰਹੇ ਸੀ ਆਪਣੀ ਦਰਬਾਰ ਨੂੰ ਅਤੇ ਬਾਬਾ ਜੀ ਨੂੰ ਪਤਾ ਨਹੀਂ ਸੀਗਾ ਵੀ ਵੀ ਕੀ ਹੋਣਾ ਕੀ ਨਹੀਂ।
ਹੂੰ
ਬਾਬਾ ਜੀ ਦਰਬਾਰ ਨੂੰ ਆ ਰਹੇ ਸੀਗੇ, ਕਿਸੇ ਨੂੰ ਕਿਸੇ ਨੇ ਆ ਕੇ ਪਿੱਛੋਂ ਕੁਛ ਮਾੜਾ ਚੰਗਾ ਬੋਲਿਆ, ਕੋਈ ਗਾਲ ਕੱਢੀ ਕਿਸੇ ਨੇ ਕਿਸੇ ਨੇ, ਹੈ ਨਾ, ਆਪਾਂ ਕਹਿ ਨਹੀਂ ਸਕਦੇ, ਬਸ ਤੁਹਾਨੂੰ ਮੈਂ ਦੱਸਦਾ, ਬਾਬਾ ਜੀ ਕੁਦਰਤੀ ਪਿੱਛੇ ਝਾਕ ਪਏ, ਉਹ ਫਿਰ ਹੋਰ ਜ਼ਿਆਦਾ ਬੋਲਣ ਲੱਗੇ।
ਹੂੰ ਠੀਕ ਹੈ। ਹੂੰ ਠੀਕ ਹੈ। ਹੂੰ
ਉਹ ਬਾਬਾ ਜੀ ਆ ਗਏ ਸੀ, ਉੱਧਰ ਕਿਸੇ ਨੇ ਹੋਰ ਬਹਿਸ ਹੋਣ ਲੱਗੀ ਸੀ, ਬਸ ਉਹਦੇ ਚੱਕਰ 'ਚ ਬਾਬਾ ਜੀ ਪਿੱਛੇ ਮੁੜ ਗਏ।
ਨਹੀਂ, ਇਹ ਵੀਡੀਓ ਰੀਸੈਂਟ ਆ, ਹੁਣ ਕੱਲ੍ਹ ਪਰਸੋਂ ਦੀ ਹੈ ਜਾਂ ਕੋਈ ਪੁਰਾਣੀ ਹੈ ਇਹਦੇ?
ਇਹ ਹੈਗੇ ਜੀ ਥੋੜ੍ਹੇ ਜਿਹੇ ਪਿੱਛੇ ਜੇ ਪੰਦਰਾਂ ਵੀਹ ਦਿਨ ਪੁਰਾਣੀ ਹੈ ਥੋੜ੍ਹੀ ਵੀਡੀਓ।
ਠੀਕ ਹੈ।
ਹਾਂਜੀ ਹਾਂਜੀ।
ਨਹੀਂ, ਪਰ ਉਸ ਚੀਜ਼ ਦਾ ਕੋਈ ਉਹ ਥਾਣੇ ਕਚਹਿਰੀ 'ਚ ਵੀ ਗਿਆ ਮਸਲਾ ਜਾਂ ਬਸ ਉੱਥੇ ਹੀ ਨਿਬੜ ਗਿਆ ਇਹ?
ਉੱਥੇ ਫੈਸਲਾ ਹੋ ਗਿਆ ਸੀਗਾ ਜੀ, ਨਿਬੜ ਗਿਆ ਸੀਗਾ ਜੀ।
ਠੀਕ ਹੈ। ਨਹੀਂ, ਪਰ ਤੁਸੀਂ ਇਹਨਾਂ ਚੀਜ਼ਾਂ ਨੂੰ ਕਿਵੇਂ ਵੇਖਦੇ ਹੋ ਜਦੋਂ ਬਾਬਿਆਂ ਨੂੰ ਵਾਦਾਂ ਵਿਵਾਦਾਂ 'ਚ ਫਸਾਇਆ ਜਾਂਦਾ? ਲੱਗਦਾ ਹੈਗਾ ਵੀ ਇਹ ਕਿਤੇ ਨਾ ਕਿਤੇ, ਤੁਹਾਨੂੰ ਕੀ ਲੱਗਦਾ ਇਹਦੇ ਪਿੱਛੇ ਦੀ ਸਾਜ਼ਿਸ਼ ਹੈ ਕੁਛ ਇਹ ਸਾਰਾ ਕੁਛ?
ਜਿੱਥੇ ਤੱਕ ਮੈਨੂੰ ਲੱਗਦਾ ਜੀ, ਦੇਖੋ ਜੀ, ਜੇ ਸਾਰਾ ਫੇਮ ਦਾ ਚੱਕਰ ਹੈ, ਕੰਟਰੋਵਰਸੀਆਂ ਕਰ ਰਹੇ ਨੇ।
ਹੂੰ
ਇੱਕ ਦੂਜੀ ਗੱਲ ਇਹ ਵੀ ਹੈ ਜੀ, ਦੇਖੋ ਕਹਿੰਦਾ ਜੇ ਦੁਸ਼ਮਣ ਬਣਾਉਣਾ ਹੋਵੇ ਤਾਂ ਤੁਸੀਂ ਆਪਣੇ ਕੋਲੇ ਰੱਖ ਲਓ, ਆਪਣੇ ਭਰਾਵਾਂ ਨੂੰ, ਦੋਸਤਾਂ ਨੂੰ, ਮਿੱਤਰਾਂ ਨੂੰ ਪਿਆਰ ਕਰ ਲਓ, ਉਹ ਤੁਹਾਡੇ ਦੁਸ਼ਮਣ ਬਣ ਜਾਂਦੇ ਬਾਅਦ।
ਹੂੰ ਠੀਕ ਹੈ।